ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਬਲੌਗ ਦੇ ਵਿੱਚ। ਅਸੀਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਤਲਵੰਡੀ ਸਾਬੋ ਨੂੰ, ਤੇ ਲੋਕਾਂ ਨੇ ਦੇਖੋ ਰਸਤੇ ਦੇ ਵਿੱਚ ਹਨਾ ਕਣਕਾਂ ਕੱਟੀਆਂ ਪਈਆਂ ਨੇ ਤੇ ਅੱਗ ਲਾ ਰੱਖੀ ਹੈ।
ਕਿੰਨੀ ਅੱਗ ਲਾਈ ਹੋਈ ਹੈ ਦੇਖੋ। ਇੰਨੀ ਗਰਮੀ ਹੈ, ਸਿਖਰ ਦੁਪਹਿਰੇ ਉੱਤੇ ਹੋਰ ਸੇਕ, ਇਹਦੇ ਕਰਕੇ ਵੀ ਹੋ ਰਿਹਾ।
ਬੜੀ ਗਰਮੀ ਸੀਗੀ ਬਹੁਤ ਜ਼ਿਆਦਾ, ਸੁੰਨੇ ਪਏ ਨੇ ਖੇਤ ਬਿਲਕੁਲ, ਤੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਨੇ ਅਸੀਂ ਇਹ ਵੀਡੀਓ ਬਣਾਈ ਹੈ। ਦੇਖੋ ਲੋਕ ਅੱਗ ਲਾਉਣੋਂ ਨਹੀਂ ਹਟਦੇ ਹੈਗੇ, ਤੇ ਕੁਛ ਵੈਸੇ ਹੀ ਗਰਮੀ ਹੈ, ਕੁਛ ਇਹਦੀ ਹੋਰ ਜ਼ਿਆਦਾ ਗਰਮੀ ਹੋਈ ਪਈ ਸੀ।
ਹਟਦੇ ਨੀ ਹੈ ਲੋਕ।
ਚਲੋ ਅਸੀਂ ਇੱਦਾਂ ਕਰਦੇ ਕਰਾਉਂਦੇ ਘਰੇ ਪਹੁੰਚ ਗਏ। ਮੈਂ ਕਿਹਾ ਚਲੋ ਤੁਹਾਨੂੰ ਪਹਿਲਾਂ ਆਪਾਂ ਸਾਡਾ ਆਪਣਾ ਘਰ ਦਿਖਾਉਂਦੇ ਆ ਹਨਾ, ਪੇਕਿਆਂ ਦੇ ਘਰ ਜਾ ਕੇ ਸਾਰਿਆਂ ਨੂੰ ਵਧੀਆ ਲੱਗਦਾ। ਸਾਡਾ ਪਿੱਛੇ ਕਾਫੀ ਪਿੱਛੇ ਤੱਕ ਕਾਫੀ ਲੰਬਾ ਵਿਹੜਾ, ਅੱਗੇ ਵੀ ਕਾਫੀ ਵੱਡਾ ਵਿਹੜਾ ਆ ਹਨਾ। ਜਾ ਕੇ ਗੱਡੀ ਖੜੀ ਕਰਤੀ ਤੇ ਚਲੋ ਆਪਾਂ ਬਹੁਤਾ ਰਸਤੇ ਦੀ ਤਾਂ ਨਹੀਂ ਬਣਾਈ ਵੀਡੀਓ ਜ਼ਿਆਦਾ ਲੰਬੀ ਹਨਾ, ਕਿਤੇ ਵੀ ਅਸੀਂ ਜ਼ਿਆਦਾ ਕਿਤੇ ਰੁਕੇ ਤਾਂ ਹੈ ਨਹੀਂ ਗੇ। ਤੇ ਚਲੋ ਜੀ, ਇਹ ਸਾਡਾ ਪਿੱਛੇ ਨੂੰ ਅੰਦਰੋਂ ਪੋਰਚ ਦੇ ਵਿੱਚੋਂ ਦੀ ਫੇਰ ਇੱਕ ਇਸ ਤਰ੍ਹਾਂ ਦਰਵਾਜ਼ਾ, ਔਰ ਪਿਛਲੇ ਪਾਸੇ ਵੀ ਕਾਫੀ ਬੜਾ ਵਿਹੜਾ, ਔਰ ਬਾਹਰਲੇ ਪਾਸੇ ਇੱਕ ਰਸੋਈ ਦਿਖ ਰਹੀ ਹੈ ਇੱਕ ਬਾਹਰ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਬਾਹਰਲੀ ਰਸੋਈ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ ਹਨਾ। ਤੇ ਫਿਰ ਅੰਦਰ ਚਲੇ ਗਏ ਜੀ ਕੋਠੀ ਦੇ ਵਿੱਚ ਹਨਾ, ਸਾਡੇ ਸਮਾਨ ਅਸੀਂ ਜਾ ਕੇ ਰੱਖਿਆ ਸੀਗਾ, ਤੇ ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਹੈ। ਬੈਗ ਵਗੈਰਾ ਪਿਆ ਸੀ ਉੱਥੇ। ਇਹ ਸਾਡੇ ਲੌਬੀ ਦੇ ਵਿੱਚ ਇੱਕ ਬੈੱਡ ਲਗਾ ਰੱਖਿਆ, ਡਾਈਨਿੰਗ ਟੇਬਲ, ਤੇ ਇੱਧਰ ਨਾਲ ਇੱਕ ਕਿਚਨ ਅੰਦਰ ਵੀ ਹੈ, ਪਰ ਉਹ ਘੱਟ ਯੂਜ਼ ਹੁੰਦੀ ਹੈ। ਪਿੰਡਾਂ ਦੇ ਵਿੱਚ ਤਾਂ ਬਾਹਰਲੀ ਕਿਚਨ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਨੇ ਮੇਰੇ ਮੰਮਾ ਦਾ ਰੂਮ ਹੈ ਜਿਹੜਾ ਕਿ ਜ਼ਿਆਦਾਤਰ ਬੰਦ ਹੀ ਰਹਿੰਦਾ, ਬੱਚਿਆਂ ਦਾ ਉੱਥੇ ਸਟੱਡੀ ਟੇਬਲ ਲਾਇਆ ਹੋਇਆ, ਤੇ ਇਹ ਬ੍ਰਦਰ ਤੇ ਭਾਬੀ ਹੋਣਾ ਦਾ ਉੱਧਰ ਨਾਲ ਬੈੱਡਰੂਮ ਹੈ। ਚਲੋ ਉੱਥੇ ਇਹ ਸਾਡੇ ਸਾਹਮਣੇ ਕੈਮਰੇ ਲੱਗੇ ਹੋਏ ਨੇ ਸਾਰੇ ਘਰ 'ਚ ਹਨਾ, ਉਹਨਾਂ ਉਹਦੀ ਵੀਡੀਓ ਚੱਲਦੀ ਰਹਿੰਦੀ ਨਾਲ ਨਾਲ। ਤੇ ਚਲੋ ਇੱਕ ਬੈੱਡਰੂਮ ਇੱਧਰ ਹੈਗਾ, ਹਸਬੈਂਡ ਰੈਸਟ ਕਰਨ ਲੱਗ ਗਏ ਜਾਣ ਸਾਰ ਹਨਾ। ਤੇ ਸਾਡਾ ਹੈਗਾ ਡਰਾਇੰਗ ਰੂਮ ਹੈ, ਤੇ ਹਾਂ ਇਹ ਡਰਾਇੰਗ ਰੂਮ ਹੈ। ਡਰਾਇੰਗ ਰੂਮ ਦੇ ਵਿੱਚ ਹਨਾ ਕਾਫੀ ਬੜਾ ਸਾਰਾ ਡਰਾਇੰਗ ਰੂਮ ਹੈ। ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਛੋਟੇ ਕਮਰੇ ਤਾਂ ਹੁੰਦੇ ਨਹੀਂ, ਵੱਡੇ ਵੱਡੇ ਖੁੱਲ੍ਹੇ ਖੁੱਲ੍ਹੇ ਮਕਾਨ ਨੇ ਹਨਾ। ਤੇ ਸੋ ਬੜਾ ਵਧੀਆ ਲੱਗਦਾ ਜਦੋਂ ਅਸੀਂ ਪਿੰਡ ਜਾਂਦੇ ਹੈਗੇ ਹਾਂ। ਵੈਸੇ ਤਾਂ ਪੁਰਾਣੇ ਘਰ ਦੇ ਵਿੱਚ ਜ਼ਿਆਦਾ ਵਧੀਆ ਲੱਗਦਾ ਸੀ। ਇਹ ਪਿਛਲੇ ਪਾਸੇ ਸਾਡਾ ਇੱਕ ਬੈੱਡਰੂਮ ਦੇ ਦੋ ਦੇ ਵਿਚਕਾਰ ਦੇ ਇੱਕ ਗੈਲਰੀ ਛੱਡੀ ਹੈ, ਉੱਥੋਂ ਦੀ ਪਿਛਲੇ ਪਾਸੇ ਪਿਛਲੇ ਵਿਹੜੇ ਦੇ ਵਿੱਚ ਦਰਵਾਜ਼ਾ ਖੁੱਲ੍ਹ ਜਾਂਦਾ, ਤੇ ਪਿਛਲੇ ਪਾਸੇ ਦੀਵਾਰ ਤੋਂ ਸਾਰੇ ਪਿੱਛੇ ਖੇਤ ਦਿਖਾਈ ਦਿੰਦੇ ਨੇ।
ਕੀ ਕਰਾਂਗੇ ਆਪਾਂ, ਕੀ ਕਰਾਂਗੇ? ਦੇਖ ਸੁੰਨੇ ਹੋ ਗਏ ਜਮਾਂ ਖੇਤ ਹਨਾ, ਕਿੰਨੇ ਹੋ ਗਏ।
ਜਦੋਂ ਗਰੀਨਰੀ ਹੁੰਦੀ ਉਦੋਂ ਬੜਾ ਵਧੀਆ ਲੱਗਦਾ ਇੱਥੇ। ਹੁਣ ਤਾਂ ਚਲੋ ਕਣਕ ਕੱਟੀ ਪਈ ਆ, ਉਹ ਕੰਧ ਦੇ ਉੱਤੋਂ ਦੀ ਅਸੀਂ ਦੇਖ ਰਹੇ ਹਾਂ, ਸਾਹਮਣੇ ਉਹ ਦੂਰ ਤੋਂ ਨਹਿਰ ਦਿਖਦੀ ਹੈ, ਨਹਿਰ ਦੇ ਦੂਸਰੀ ਸਾਈਡ ਸਾਡੇ ਆਪਣੇ ਖੇਤ ਨੇ।
ਗਰੀਨਰੀ ਕਿੰਨੀ ਹੁੰਦੀ ਸੀ ਪਹਿਲਾਂ।
ਪਹਿਲਾਂ ਅਸੀਂ ਜਦੋਂ ਅਨਮੈਰਿਡ ਟਾਈਮ ਪਿੰਡ ਹੁੰਦੇ ਸੀ, ਉਸ ਟਾਈਮ ਸਾਡੇ ਦਾਦੀ ਜੀ ਇਸ ਕੰਧ ਦੇ ਉੱਤੋਂ ਆਵਾਜ਼ ਮਾਰ ਦਿੰਦੇ, ਸਿੱਧੀ ਸਾਡੇ ਖੇਤ ਪਹੁੰਚ ਜਾਂਦੀ ਸੀ ਆਵਾਜ਼ ਵੀ ਚਾਹ ਲੈ ਜਾਓ ਭਾਈ, ਰੋਟੀ ਲੈ ਜਾਓ, ਮਤਲਬ ਸੀਰੀਆਂ ਪਾ ਲਈਆਂ ਹਨਾ।
ਪਹਿਲਾਂ ਇੱਥੋਂ ਆਵਾਜ਼ ਮਾਰਦੇ, ਉਹ ਆਪਣੇ ਖੇਤ ਚਲੀ ਜਾਂਦੀ ਸੀ।
ਉਹ ਤੋਂ ਬਾਅਦ ਸ਼ਾਮ ਨੂੰ ਸਾਰੇ ਮੇਰੇ ਭਤੀਜੇ ਭਤੀਜੀਆਂ ਇੱਧਰੋਂ ਉੱਧਰੋਂ ਆਂਢ ਗੁਆਂਢ ਦੇ ਇਕੱਠੇ ਹੋ ਗਏ। ਇਹਨਾਂ ਨੇ ਘਰ ਦੇ ਵਿੱਚ ਹੀ ਵਿਹੜੇ 'ਚ ਨੈੱਟ ਲਾ ਰੱਖਿਆ, ਉੱਥੇ ਹੀ ਥੱਲੇ ਬੈਡਮਿੰਟਨ ਦਾ ਕੋਰਟ ਮਾਰਕ ਕੀਤਾ ਹੋਇਆ, ਤੇ ਅਸੀਂ ਝੂਲਾ ਝੂਲਣ ਲੱਗ ਗਏ ਭਤੀਜੇ ਤੇ ਭਤੀਜੀ ਦੇ ਨਾਲ। ਮੈਂ ਝੂਲਾ ਝੂਲਿਆ ਉੱਥੇ ਵਿਹੜੇ 'ਚ ਝੂਲਾ ਲੱਗਿਆ ਹੋਇਆ। ਪਿਛਲੇ ਪਾਸੇ ਭਾਬੀ ਨੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ ਧੋ ਕੇ ਦੁਪਹਿਰ ਨੂੰ, ਤੇ ਅਸੀਂ ਝੂਲਾ ਝੂਲਣ ਲੱਗ ਗਏ ਹਨਾ।
ਇਹ ਵੀ ਮੇਰੀ ਇੱਕ ਛੋਟੀ ਭਤੀਜੀ ਆ ਤੇ ਇਹ ਵੀ ਖੇਲਣ ਵਾਸਤੇ ਆ ਗਈ ਤੇ ਬੱਚੇ ਉੱਥੇ ਬੈਡਮਿੰਟਨ ਖੇਲਣ ਲੱਗ ਗਏ।
ਐਵੇਂ ਹੱਥ ਨਾਲ ਉਲਟਾ ਪਾਸਾ
ਜਦੋਂ ਵੀ ਮੈਂ ਜਾਂਦੀ ਹਾਂ, ਕਹਿਣਗੇ ਭੂਆ ਜੀ ਸਾਨੂੰ ਕੋਈ ਗੇਮ ਖਿਲਾਓ, ਗੇਮ ਖਿਲਾਓ।
ਦੂਜਾ ਪਾਸਾ ਐ ਉਲਟਾ ਕਰਕੇ ਘੁਮਾ ਲਾ।
ਤੇ ਚਲੋ ਅਸੀਂ ਥੋੜ੍ਹੀ ਦੇਰ ਝੂਲਾ ਝੂਲਦੇ ਰਹੇ, ਇੱਦਾਂ ਬੱਚਿਆਂ ਦੀ ਮਸਤੀ ਦੇਖਦੇ ਰਹੇ, ਹੈ ਨਾ।
ਆਪਣੇ ਵਾਲੇ ਪਾਸੇ ਨਹੀਂ, ਐ ਫੜਨਾ, ਹਾਂ, ਵਿੱਚ ਆਪਣੀ
ਤੇ ਇਹ ਭਤੀਜਾ ਮੇਰਾ ਵੀਡੀਓ ਬਣਾ ਰਿਹਾ ਸੀਗਾ, ਪਰ ਕੈਮਰਾ ਪੁੱਠਾ ਕਰ ਲਿਆ ਉਸਨੇ ਆਪਣਾ, ਪੁੱਠੀ ਉਹਦੀ ਸ਼ਕਲ ਵੀ ਪੁੱਠੀ ਦਿਖਾਈ ਦੇ ਰਹੀ ਹੈਗੀ ਹੈ। ਤੇ ਇਹ ਉਹਨਾਂ ਨੇ ਬੈਡਮਿੰਟਨ, ਬੱਚੇ ਵਧੀਆ ਵੈਸੇ ਮੋਬਾਈਲਾਂ ਤੋਂ ਦੂਰ ਨੇ, ਹੈ ਨਾ, ਇੱਦਾਂ ਘਰੇ ਖੇਡਾਂ ਖੇਡਦੇ ਰਹਿੰਦੇ ਨੇ।
ਐਸੇ ਹਾਂ।
ਨਹੀਂ ਅੱਜ ਕੱਲ੍ਹ ਦੇ ਬੱਚੇ। ਆ ਮੈਂ ਮੈਨੂੰ ਨਵਾਂ ਸਾਈਕਲ ਭਤੀਜਾ ਲੈ ਕੇ ਆਇਆ ਹੋਇਆ ਸੀਗਾ ਤੇ ਅਠਾਈ ਸਾਲਾਂ ਬਾਅਦ ਮੈਂ ਫਿਰ ਤੋਂ ਸਾਈਕਲ ਚਲਾਉਣ ਦੀ ਮਸਤੀ ਚੜ੍ਹੀ। ਮੈਂ ਕਿਹਾ ਚਲੋ ਮੈਂ ਚਲਾ ਕੇ ਦੇਖਦੀ ਹਾਂ ਤੇ ਅਠਾਈ ਸਾਲਾਂ ਬਾਅਦ ਮੈਂ ਸਾਈਕਲ ਚਲਾਇਆ, ਪਰ ਡਰ ਬਹੁਤ ਲੱਗ ਰਿਹਾ ਸੀ। ਐਕਚੁਅਲੀ ਖੇਤ ਬੰਨੇ ਲੈ ਕੇ ਜਾਣ ਵਾਸਤੇ ਨਾ ਸਾਈਕਲ ਲਿਆਂਦਾ, ਕਿਉਂਕਿ ਜਦੋਂ ਵੀ ਜਾਂਦਾ ਸੀ ਕਿਤੇ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜਾਂਦੇ ਸੀ ਨੇੜੇ ਤੇੜੇ ਵੀ। ਫਿਰ ਸਾਈਕਲ ਲਿਆਂਦਾ ਵੀ ਨਹੀਂ ਮੋਟਰਸਾਈਕਲ ਨਹੀਂ ਲੈ ਕੇ ਜਾਣਾ, ਇੱਦਾਂ ਤਾਂ ਆਦਤਾਂ ਹੀ ਖਰਾਬ ਹੋ ਗਈਆਂ। ਫਿਰ ਸਾਈਕਲ ਵੀ ਰੱਖ ਲਿਆ, ਮੋਟਰਸਾਈਕਲ ਵੀ ਹੈਗੇ ਨੇ, ਦੋ ਮੋਟਰਸਾਈਕਲ ਵੀ ਖੜੇ ਆ। ਤੇ ਚਲੋ ਜੀ, ਉਹ ਕਹਿੰਦੇ ਜੀ ਵੀ ਸਾਨੂੰ ਕੋਈ ਗੇਮ ਖਿਲਾਓ।
ਸਮਝ ਆ ਗਿਆ?
ਮੈਂ ਉਹਨਾਂ ਨੂੰ ਇੱਕ ਗੇਮ ਖਿਡਾ ਰਹੀ ਹਾਂ।
ਜਦੋਂ ਮੈਂ ਕਿਹਾ ਹੈਡ ਤਾਂ ਤੁਸੀਂ ਦੋਨੋਂ ਹੱਥ ਇੱਥੇ ਰੱਖਣੇ ਆ, ਜਦੋਂ ਮੈਂ ਕਿਹਾ ਸ਼ੋਲਡਰ ਇੱਥੇ ਰੱਖਣੇ ਆ, ਜਦੋਂ ਮੈਂ ਕਿਹਾ ਹਿਪਸ ਹਨਾ ਤਾਂ ਤੁਸੀਂ ਕਮਰ ਤੇ ਇੱਥੇ ਰੱਖਣੇ ਆ, ਜਦੋਂ ਮੈਂ ਕਿਹਾ ਨੀਜ਼ ਤਾਂ ਤੁਸੀਂ ਇੱਥੇ ਨੀਜ਼ ਤੇ ਰੱਖਣੇ ਆ। ਜੇ ਮੈਂ ਫਿਰ ਉਸ ਤੋਂ ਬਾਅਦ ਵੀ ਕਹਿੰਦਾ ਸ਼ੋਲਡਰਸ ਤਾਂ ਫਿਰ ਤੁਸੀਂ ਸ਼ੋਲਡਰ ਤੇ ਹੀ ਰੱਖਣੇ ਆ, ਜੇ ਮੈਂ ਉਸ ਤੋਂ ਬਾਅਦ ਕਹਿੰਦਾ ਅਪ ਤਾਂ ਫਿਰ ਤੁਸੀਂ ਇਹਨੂੰ ਚੱਕਣਾ, ਠੀਕ ਹੈ? ਹਾਂ, ਕੁਝ ਵੀ ਕੁਝ ਵੀ ਕਰ ਸਕਦੀ ਆ, ਠੀਕ ਹੈ ਨਾ? ਹਾਂ, ਰੈਡੀ? ਨੀਜ਼, ਸ਼ੋਲਡਰ, ਹੈਡ, ਉਧਰ ਦੋ, ਠੀਕ ਹੈ? ਨਹੀਂ ਨਹੀਂ, ਹਾਲੇ ਕੀ ਆ, ਹਾਲੇ ਤਾਂ ਹਾਲੇ ਤਾਂ ਪੰਜ ਵਾਰ ਕਰਾਂਗੇ ਨਾ, ਉਸ ਤੋਂ ਬਾਅਦ, ਠੀਕ ਹੈ ਨਾ?
ਤਿੰਨ ਰਾਉਂਡ ਹੋਣਗੇ।
ਚਲੋ ਚਲੋ, ਨੈਕਸਟ।
ਦੋ ਸਾਡੇ ਸਾਡੇ ਆਪਾਂ ਦੋਨੇ ਆਪਸ ਵਿੱਚ ਖੇਡਾਂਗੇ ਤੇ ਮੈਂ ਕਰਨ ਲੱਗ
ਮੈਂ ਨਾ ਦੋਨੇ ਟੀਮਾਂ ਅਲੱਗ ਅਲੱਗ ਬਣਦੀਆਂ, ਮੈਂ ਪਹਿਲਾਂ
ਮੈਂ ਸੌਂ ਸਟੋਨ ਪੇਪਰ ਸੀਜ਼ਰ ਸ਼ੂਟ। ਮਨਰੀਤ ਬਸ ਆ ਕੋਮਲ ਨੇ ਅਗਮ ਮੈਂ ਤੁਹਾਡੇ ਕਨੇ ਤੂੰ ਜਦੋਂ ਪਹਿਲਾਂ ਮੈਂ ਆਪੋਜ਼ਿਟ ਚ ਹੋਣਗੇ।
ਹੁਣ ਕਿਹੜੀ ਗੇਮ ਖੇਲੋਗੇ?
ਹਮ, ਤੁਹਾਡੇ ਕਨੇ ਅਗਮ, ਸਾਡੇ ਕਨੇ ਕੋਮਲ।
ਚੱਲ ਅਗਮ, ਉਹਨਾਂ ਦੀ ਟੀਮ।
ਮੈਂ ਤਾਂ
ਸਮਝ ਆ ਗਿਆ? ਕੀ ਸਮਝ ਆਇਆ? ਜਦੋਂ ਮੈਂ ਕਿਹਾ ਹੈਡ ਤਾਂ ਤੁਸੀਂ ਦੋਨੋਂ ਹੱਥ ਇੱਥੇ ਰੱਖਣੇ ਆ, ਜਦੋਂ ਮੈਂ ਕਿਹਾ ਸ਼ੋਲਡਰ ਇੱਥੇ ਰੱਖਣੇ ਆ, ਜਦੋਂ ਮੈਂ ਕਿਹਾ ਹਿਪਸ ਹਨਾ ਤਾਂ ਸ਼ੋਲਡਰ, ਹੈਡ, ਉਧਰ ਦੋ, ਠੀਕ ਹੈ? ਨਹੀਂ ਨਹੀਂ, ਹਾਲੇ ਕੀ ਆ, ਹਾਲੇ ਤਾਂ ਹਾਲੇ ਤਾਂ ਪੰਜ ਵਾਰ ਕਰਾਂਗੇ ਨਾ, ਉਸ ਤੋਂ ਬਾਅਦ ਠੀਕ ਹੈ ਨਾ?
ਤਿੰਨ ਰਾਉਂਡ ਹੋਣਗੇ।
ਚਲੋ।
ਲਈ ਸਟ੍ਰੈਸ ਜਿਹੜੇ ਰਹਿੰਦੇ ਨੇ ਤੇ ਉਸ ਚੀਜ਼ ਤੋਂ ਥੋੜਾ ਦੂਰ ਰਹਿਣ, ਹਨਾ, ਰਿਲੈਕਸ ਹੋ ਜਾਣ।
ਸ਼ੋਲਡਰ
ਸੋ ਖੂਬ ਇੰਜੋਏ ਕੀਤਾ ਇਹਨਾਂ ਨੇ। ਉਹ ਤੋਂ ਬਾਅਦ ਕੋਟਲਾ ਛਪਾਕੀ ਖੇਡੇ। ਕੋਟਲਾ ਛਪਾਕੀ ਦੇ ਵਿੱਚ ਤੁਸੀਂ ਦੇਖਿਓ ਕਿ ਕਿਵੇਂ ਉਹਦੇ 'ਚ ਬੱਚਿਆਂ ਦੀ ਲੜਾਈ ਵੀ ਹੁੰਦੀ ਹੈ। ਬਹੁਤ ਮਜ਼ਾ ਆਇਆ ਬੱਚਿਆਂ ਦੇ ਨਾਲ ਨਾ ਖੇਲ ਕੇ। ਬਸ ਥੋੜੀ ਦੇਰ ਲਈ, ਯਾਨੀ ਕਿ ਇੱਕ ਰਾਤ ਲਈ, ਇੱਕ ਦਿਨ ਲਈ ਗਏ ਸੀ ਤੇ ਬੱਚਿਆਂ ਨਾਲ ਇੰਜੋਏ ਕਰਕੇ ਆ ਗਏ ਆ। ਤੇ ਚਲੋ ਇੰਨੇ ਨਾਲ ਇਹ ਹੁੰਦਾ ਵੀ ਬੱਚੇ ਵੀ ਮੋਬਾਈਲ ਤੋਂ ਦੂਰ ਰਹਿੰਦੇ ਨੇ, ਟੀਵੀ ਤੋਂ ਦੂਰ ਰਹਿੰਦੇ ਨੇ। ਬਸ ਇਹ ਪਿੰਡਾਂ ਦੇ ਵਿੱਚ ਮੈਂ ਦੇਖਿਆ, ਪਰ ਸਾਡੇ ਘਰਾਂ ਦੇ ਵਿੱਚ ਇਹ ਹੈ ਕਿ ਸਾਰੇ ਬੱਚੇ ਇਕੱਠੇ ਹੋ ਜਾਂਦੇ ਨੇ ਔਰ ਸਾਰੇ ਖੇਡਦੇ ਨੇ। ਮੋਬਾਈਲਾਂ ਤੋਂ ਬਹੁਤ ਦੂਰ ਹੈ, ਕੋਈ ਮੋਬਾਈਲਾਂ ਨਾਲ ਨਹੀਂ ਖੇਡਦਾ ਹੈਗਾ, ਬਹੁਤ ਘੱਟ, ਮਤਲਬ ਕਿ ਜਦੋਂ ਕਿਤੇ ਬੈਠ ਜਾਣ, ਅਦਰਵਾਈਜ਼ ਸਾਰੇ ਇਕੱਠੇ ਹੋ ਜਾਂਦੇ ਨੇ। ਆਪਣਾ ਹੋਮਵਰਕ ਕਰਕੇ ਟਿਊਸ਼ਨ ਤੋਂ ਆ ਕੇ ਨਾ ਸਾਰੇ ਬੱਚੇ ਐਵੇਂ ਇਕੱਠੇ ਹੋ ਜਾਂਦੇ ਨੇ। ਇਹ ਤਾਂ ਹਲੇ ਥੋੜੇ ਨੇ, ਕਾਫੀ ਜਣੇ ਹੁੰਦੇ ਨੇ ਹੋਰ ਵੀ, ਦੋ ਚਾਰ ਇਹਨਾਂ ਦੇ ਫਰੈਂਡਸ ਉਹ ਵੀ ਆ ਜਾਂਦੇ ਆ। ਸੋ ਬੱਚਿਆਂ ਨੇ ਖੂਬ ਇਹ ਗੇਮ ਖੇਡੀ ਤੇ ਉਸ ਤੋਂ ਬਾਅਦ ਇਹਨਾਂ ਨੇ ਅਗਲੀ ਗੇਮ ਜਿਹੜੀ ਉਹ ਖੇਡਣੀ ਸ਼ੁਰੂ ਕਰਤੀ।
ਆ ਕਹੋ ਮੈਂ ਅਗਮ ਤੁਹਾਡੇ
ਫਿਰ ਹੌਲੀ ਹੌਲੀ ਐ ਸੀ ਵੀ ਹਨੇਰਾ ਵੀ ਹੋ ਰਿਹਾ ਸੀ, ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਹਨਾ ਰੋਟੀ ਪਾਣੀ ਵੀ ਜਲਦੀ ਖਾ ਲੈਂਦੇ ਨੇ।
ਤੁਹਾਡੇ ਕਨੇ
ਫਿਰ ਉਹ ਇੱਕ ਆ ਸਰਦਾਰ ਜਿਹੜਾ ਮੁੰਡਾ ਛੋਟਾ ਜਿਹਾ ਹੈਗਾ ਅਗਮ, ਇਹ ਵੀ ਮੇਰੀ ਇੱਕ ਭਤੀਜੀ ਹੈ ਨਾ, ਉਹਦਾ ਬੇਟਾ ਆ, ਤੇ ਇਹਨੂੰ ਫਿਰ ਇਹ ਵੀ ਚਲਾ ਗਿਆ ਸੀ ਜਲਦੀ ਘਰੇ।
ਕੋਟਲਾ ਛਪਾਕੀ ਜੰਮੇ ਰਾਤ
ਅੱਗੇ ਪਿੱਛੇ ਤੱਕ ਉਹਦੀ ਸ਼ਾਮਤ ਆਈ ਹੈ।
ਕੋਟਲਾ ਛਪਾਕੀ, ਅਤੇ ਅੱਖਾਂ ਨੀ ਖੋਲਣੀਆਂ। ਕੋਟਲਾ ਛਪਾਕੀ ਜੰਮੇ ਰਾਤ ਆਈ ਹੈ।
ਜਿਹੜਾ ਅੱਗੇ ਪਿੱਛੇ ਤੱਕ ਉਹਦੀ ਸ਼ਾਮਤ ਆਈ ਹੈ।
ਕੋਟਲਾ ਛਪਾਕੀ ਜੰਮੇ ਰਾਤ ਆਈ ਹੈ।
ਜਿਹੜਾ ਅੱਗੇ ਪਿੱਛੇ ਤੱਕ ਉਹਦੀ ਸ਼ਾਮਤ ਆਈ ਹੈ।
ਕੋਟਲਾ ਛਪਾਕੀ ਜੰਮੇ ਰਾਤ ਆਈ ਹੈ।
ਜਿਹੜਾ ਅੱਗੇ ਪਿੱਛੇ ਤੱਕ ਉਹਦੀ ਸ਼ਾਮਤ ਆਈ ਹੈ।
ਤੇਰੀ ਸ਼ਾਮਤ ਆ ਗਈ, ਭੱਜ ਹੁਣ, ਭੱਜ।
ਉਹ ਤੂੰ ਤਾਂ ਪਹਿਲਾਂ ਆ ਗਿਆ।
ਵਾਪਸ ਉੱਥੇ ਚੱਲ, ਉੱਠ ਉੱਠ, ਹੁਣ ਤੇਰੀ ਵਾਰੀ ਹੈ।
ਉਹ ਲੈ ਲਓ ਭੂਆ ਜੀ, ਉਹ ਵਧੀਆ ਗਾ।
ਚਲ ਬਸ ਹੁਣ ਦੱਸਤਾ ਨਾ, ਹੁਣ ਤੁਸੀਂ ਆਪਸ ਚ ਖੇਲੋ, ਠੀਕ ਹੈ? ਇੱਧਰ ਨੂੰ ਹੋ ਜਾ ਫਤਿਹ, ਇੱਥੇ ਹੋ ਜਾ। ਚਲੋ
ਇਹ ਤਾਂ ਭੂਆ ਜੀ ਵੀ ਮਾਰੀ ਜਾਊ। ਉਹ ਕਰਨ ਉਹ ਲੈ ਲਓ।
ਚਲੋ ਚੱਲ ਕਰਨ, ਬੋਲ
ਓਏ ਹੱਥ ਮਾਰ।
ਬੋਲ।
ਕੋਟਲਾ ਛਪਾਕੀ ਜਿਵੇਂ ਰਾਤ ਆਈ ਹੈ। ਜਿਹੜਾ ਅੱਗੇ ਪਿੱਛੇ ਤੱਕ ਆਈ ਆ ਵੀ ਆਈ ਆ ਵੀ ਨਿਕਲਦਾ ਵਿੱਚ ਆਈ ਆ ਵੀ ਆਈ ਆ, ਜਿਹੜਾ ਅੱਗੇ ਪਿੱਛੇ ਤੱਕ ਉਹਦੀ ਸ਼ਾਮਤ ਆਈ ਹੈ। ਜਿਹੜਾ ਅੱਗੇ ਪਿੱਛੇ ਤੱਕ ਉਹਦੀ ਸ਼ਾਮਤ।
ਉਹ ਨਹੀਂ, ਪਹਿਲਾਂ ਰੱਖ ਕੇ ਜਾਣਾ, ਫਿਰ ਪੂਰਾ ਸਰਕਲ ਕੱਢ ਕੇ ਆਉਣਾ। ਆਏ ਨਹੀਂ, ਦੱਸ ਕੇ ਹੁਣ ਦੁਬਾਰਾ ਚਲੋ। ਬਿਨਾਂ ਦੱਸੇ ਬਿਨਾਂ ਦੱਸੇ ਮੰਨ ਲਓ ਤੂੰ ਹੌਲੀ ਦਿਨ ਜਾਂਦਾ ਹੈ, ਰੱਖ ਕੇ ਬੋਲਦਾ ਹੀ ਜਾਣਾ, ਅਗਲੇ ਨੂੰ ਪਤਾ ਹੀ ਨਾ ਲੱਗੇ, ਫਿਰ ਵਾਪਸ ਆ ਕੇ ਚੱਕਣਾ।
ਲੱਭ ਕੇ ਮੇਰੇ ਉੱਤੇ ਰੱਖ ਦੇ।
ਨਹੀਂ ਦੱਸਣਾ ਨਹੀਂ ਨਾ,
ਕੋਟਲਾ ਦੀ ਸ਼ਾਮਤ ਆਈ ਹੈ।
ਤੁਸੀਂ ਚੱਕਣਾ ਵੀ ਹੈ।
ਜਿਵੇਂ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਮੁੜ ਕੇ ਫੇਰ ਉਹਦੀ ਸਾਥ ਲੈ ਕੇ ਬਹਿ ਜਾ।
ਓਨੀ ਦੇਰ ਮਗਰ ਭੱਜ ਭੱਜ ਕੇ ਕੁੱਟਣਾ ਹੀ ਹੁੰਦਾ। ਸਰਕਲ ਵੱਡਾ ਕਰੋ, ਜਿੰਨਾ ਵੱਡਾ ਕਰੋਗੇ ਓਨੀ ਜ਼ਿਆਦਾ ਕੁੱਟ ਪਏਗੀ। ਬਸ ਬਸ।
ਰਾਜੂ ਕਈ ਵਾਰ ਤਾਂ ਤੁਹਾਡਾ ਫੋਨ ਆਇਆ ਸੀ।
ਬੱਦਲ ਹੋਇਆ ਪਿਆ ਹਨਾ।
ਆਸਾ ਬੰਦ ਕਰ ਦੇ। ਕੋਟਲਾ ਛਪਾਕੀ ਜੋ ਮੇਰਾ ਤੇ ਆਈ ਹੈ। ਜਿਹੜਾ ਅੱਗੇ ਪਿੱਛੇ ਚਾਕੂ ਉਹਦੀ ਸ਼ਾਮਤ ਆਈ ਹੈ। ਕੋਟਲਾ ਛਪਾਕੀ ਜੋ ਮੇਰਾ ਤੇ ਆਈ ਹੈ। ਆਈ ਹੈ ਵੀ ਆਈ ਹੈ। ਕੋਟਲਾ ਛਪਾਕੀ ਜੋ ਮੇਰਾ ਤੇ ਆਈ ਹੈ। ਆਈ ਹੈ ਬਈ ਆਈ ਹੈ।
ਪਰ ਬੈਠ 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 ਬੈਠ। ਹਾਂ, ਤੇ ਔਰ ਔਰ ਪ- ਤੈਨੂੰ ਪਤਾ ਨਹੀਂ ਲੱਗਿਆ ਪਹਿਲਾਂ।
ਉਹ ਪਿੱਛੇ ਹੱਥ ਮਾਰ ਕੇ ਦੇਖ ਲਿਆ ਕਰੋ।
ਹਾਂ,
ਕਿੰਨਾ ਮੱਛਰ ਹੋ ਗਿਆ। ਬਾਕੀ ਤੂੰ ਮੇਰਾ ਤੇ ਆਈ ਹੈ। ਆਈ ਹੈ, ਆਈ ਹੈ, ਆਈ ਹੈ। ਜਿਹੜਾ ਅੱਗੇ ਪਿੱਛੇ ਦੇਖੂ ਉਹਦੀ ਸ਼ਾਮਤ ਆਈ ਹੈ। ਆਈ ਹੈ ਬਈ ਆਈ।
ਹੱਥ ਮਾਰ ਕੇ ਦੇਖਿਆ ਕਰੋ।
ਉੱਚੀ ਬੋਲੋ, ਉੱਚੀ ਬੋਲੋ, ਉੱਚੀ ਬੋਲੋ, ਉੱਚੀ ਬੋਲੋ। ਆ ਬੋਲ ਲਾ। ਓਏ, ਫੇਰ ਤੇ ਵੀ ਰੱਖਣਾ।
ਹਾਂ, ਰੱਖਿਆ ਸੀ, ਰੱਖਿਆ ਸੀ, ਰੱਖਿਆ ਸੀ, ਰੱਖਿਆ ਸੀ ਉਹਨੇ।
ਰੱਖ।
ਬਸ ਬਹਿ ਜਾ ਹੁਣ, ਬਹਿ ਜਾ, ਛਿੱਤਰ ਖਾਏਂਗੀ, ਬਹਿ ਜਾ, ਬੈਠ ਜਾ, ਬੈਠ ਬੈਠ। ਜਵਾਕਾਂ ਦਾ ਹੀ ਖੇਡਾਂ ਖਿਡਾਈ ਜਾਓ, ਮੋਬਾਈਲਾਂ ਤੋਂ ਤਾਂ ਦੂਰ ਰਹਿਣ ਘੱਟੋ ਘੱਟ।
ਉਹ ਪਿੱਛੇ ਕੋਟਲਾ ਸ਼ਾਬਾਕੀ ਜੁਮੇ ਆਈ ਹੈ। ਕੋਟਲਾ ਸ਼ਾਬਾਕੀ ਜੁਮੇ ਰਾਤ ਆਈ ਹੈ।
ਉਹ ਤਾਂ ਐ ਬੈਠਾ ਜਿਵੇਂ ਗੁਰਦੁਆਰੇ ਆਇਆ ਹੁੰਦਾ।
ਸਹੀ ਗੱਲ ਹੈ।
ਜਿਹੜਾ ਅੱਗੇ ਪਿੱਛੇ ਚਾਕੂ ਉਹਦੀ ਸ਼ਾਮਤ ਆਈ ਹੈ।
ਉਹ ਕਿੱਧਰ ਭੱਜਿਆ? ਓਏ ਇੱਧਰ ਆ, ਕਿੱਧਰ ਜਾਂਦਾ?
ਬਹਿ ਜਾ ਬਹਿ ਜਾ ਆਪਣੀ ਜਗ੍ਹਾ ਤੇ।
ਓਏ ਆਪਣੀ ਜਗ੍ਹਾ ਤੇ ਜਾ ਕੇ ਬੈਠ। ਇੱਕ
ਆਪਣੀ ਜਗ੍ਹਾ ਤੇ ਆ ਕੇ ਬਹਿ ਜਾ।
ਚਲੋ।
ਓਏ ਨਹੀਂ, ਇਹਦੇ ਵਿੱਚ ਰੱਖਣਾ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ।
ਬੋ- ਖੜ ਜਾ ਅੰਗਦ, ਉਹਨੂੰ ਅਗਮ ਨੂੰ ਬੋਲੋ, ਅਗਮ ਬੋਲੋ।
ਆਈ ਹੈ ਬਈ ਆਈ ਹੈ। ਜੈ ਕੋਟਲਾ ਛਪਾਕੀ ਜੁਮੇ ਰਾਤ ਆਈ ਹੈ। ਕੋਟਲਾ ਛਪਾਕੀ ਜੁਮੇ ਰਾਤ ਆਈ ਹੈ। ਆਈ ਹੈ ਬਈ ਆਈ ਹੈ। ਕੋਟਲਾ ਛਪਾਕੀ ਵਾਲੀ ਰਾਤ ਆਈ ਹੈ। ਆਈ ਹੈ ਬਈ ਆਈ ਹੈ। ਕੋਟਲਾ ਪਿੱਛੇ ਵਾਲੀ ਰਾਤ ਆਈ ਹੈ। ਆਈ ਹੈ ਬਈ ਆਈ ਹੈ। ਕੋਟਲਾ ਪਿੱਛੇ ਵਾਲੀ ਰਾਤ ਆਈ ਹੈ।
ਆ ਸਿੱਟ ਵੀ ਦੇ ਕਿਸੇ ਦੇ।
ਆਈ ਹੈ ਬਈ। ਆਲਮ ਕਿਸੇ ਦੇ ਪਿੱਛੇ ਲੁੱਕ ਕੇ ਸਿੱਟ ਦੇ।
ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਅਗਮ ਤੇ ਮਨਰੀਤ ਦੀ ਲੜਾਈ ਹੋਈ ਖੂਬ ਕੋਟਲਾ ਛਪਾਕੀ ਚ, ਖੂਬ ਇੰਜੋਏ ਕੀਤਾ, ਖੋ ਰਹੇ ਨੇ ਇੱਕ ਦੂਜੇ ਤੇ। ਅਗਮ ਨੂੰ ਬਹੁਤ ਗੁੱਸਾ ਆਇਆ।
ਜਾਣਾ ਜਾ।
ਉਹ ਬਹਿ ਜਾ ਇੱਥੇ ਹੁਣ।
ਅਗਮ ਦੀ ਵਾਰੀ ਆ। ਅ ਬਸ ਹੋ ਗਈ ਆ
ਉਹ ਤੂੰ ਜਾ ਕੇ ਆਪਣੀ ਜਗ੍ਹਾ ਤੇ ਬੈਠਣਾ ਸੀ ਅਗਮ, ਤੂੰ ਭੱਜ ਲਿਆ।
ਕੋਟਲਾ ਛਪਾਕੀ ਜੁਮੇ ਰਾਤ ਆਈ ਹੈ। ਆਈ ਹੈ ਬਈ ਆਈ ਹੈ। ਅੱਗੇ ਪਿੱਛੇ ਚੱਕ। ਕੋਟਲਾ ਛਪਾਕੀ ਜੋ ਮੇਰਾ ਤੇ ਆਈ ਹੈ।
ਪੰਜ।
ਜਿਹੜਾ ਕਰ ਪਿੱਛੇ ਚਾਕੂ ਉਹਦੀ ਸ਼ਾਮਤ ਆਈ ਹੈ।
ਇਧਰੋਂ ਨਹੀਂ, ਇਧਰੋਂ ਨਹੀਂ, ਇਧਰੋਂ ਨਹੀਂ ਮਾਰਨੇ, ਇਧਰੋਂ
ਖੇਡਦੇ ਖੇਡਦਿਆਂ ਨੂੰ ਕਾਫੀ ਹਨੇਰਾ ਹੋ ਗਿਆ ਤੇ ਚਲੋ ਜੀ ਫਿਰ ਖੇਡਾਂ ਬੰਦ ਕਰਤੀਆਂ ਹਨਾ। ਇਹ ਬੱਚੇ ਘਰਾਂ ਨੂੰ ਚਲੇ ਗਏ ਆਪਣਾ। ਅਗਲੇ ਦਿਨ ਸਵੇਰੇ ਸਵੇਰੇ ਕੰਮ ਵਾਲੀ ਕੰਮ ਕਰਨ ਆਈ ਤੇ ਚਲੋ ਜੀ ਤਿਆਰੀ ਸੀਗੀ ਜਾਣ ਦੀ ਸਾਡੀ ਵੀ ਹਨਾ। ਕਾਰ ਧੋਣ ਦਾ ਕਹਿੰਦੇ ਚਲੋ ਕਾਰ ਧੋ ਲਈਏ ਮੋਟਰ ਤੇ, ਪਿਛਲੇ ਪਾਸੇ ਮੋਟਰ ਲੱਗੀ ਹੋਈ ਉੱਥੇ ਕਾਰ ਖੜੀ ਕਰ ਲਈ।
ਗੱਡੀ ਧੋਣ ਲੱਗੇ
ਪਾਣੀ ਦੇ ਪ੍ਰੈਸ਼ਰ ਕਾਫੀ ਹੁੰਦਾ ਮੋਟਰ ਦਾ, ਕਹਿੰਦੇ ਲਾਹਾ ਹੀ ਤੱਕ ਲਿਆ ਇੱਕ ਤਰ੍ਹਾਂ ਦਾ, ਵਰਨਾ ਧੋਣੀ ਹੈ।
ਕਰ ਲੋ, ਕਰ ਲੋ, ਪਿੱਛੇ ਬਹੁਤ ਜਗ੍ਹਾ।
ਚਲੋ ਹਸਬੈਂਡ ਮੇਰੇ ਉਹਨੂੰ ਕਾਰ ਨੂੰ ਧੋ ਕੇ ਚੰਗੀ ਤਰ੍ਹਾਂ ਉਹਨਾਂ ਨੇ ਪ੍ਰੈਸ਼ਰ ਨਾਲ ਹਨਾ ਗੱਡੀ ਧੋ ਕੇ ਆਪਣੀ, ਤੇ ਚਲੋ ਫਿਰ ਉਸ ਤੋਂ ਬਾਅਦ ਤਿਆਰ ਤੁਰ ਹੋ ਕੇ ਕਹਿੰਦੇ ਵੀ ਚਾਚਾ ਜੀ ਨੂੰ ਵੀ ਮਿਲਣਾ ਸੀ ਅਸੀਂ, ਤੇ ਉੱਧਰ ਗਏ। ਚਾਚਾ ਜੀ ਨੂੰ ਬਹੁਤ ਸ਼ੌਕ ਹੈ, ਉਹਨਾਂ ਨੇ ਆਪਣੇ ਨਾਲ ਹੀ, ਜਿਵੇਂ ਤੁਹਾਨੂੰ ਪਤਾ ਮਾਲਵੇ ਵਿੱਚ ਨੌਰਾ ਕਹਿੰਦੇ ਆ, ਤੇ ਘਰ ਦੇ ਸਾਹਮਣੇ ਜਿਹੜਾ ਏਰੀਆ ਉੱਥੇ ਨੌਰਾ ਹੈ, ਉਹਨੂੰ ਕੰਧ ਕੁੰਧ ਕੀਤੀ ਹੋਈ ਹੈ ਹਨਾ, ਨਾਲ ਵਾਲਾ ਸਾਡੀ ਕੋਠੀ ਦੇ ਬਿਲਕੁਲ ਨਾਲ, ਉੱਥੇ ਬਹੁਤ ਸਬਜ਼ੀਆਂ ਲਾਈਆਂ ਹੋਈਆਂ ਨੇ ਉਹਨਾਂ ਨੇ ਨਾ।
ਕਿੰਨੀਆਂ ਸਬਜ਼ੀਆਂ ਲੱਗੀਆਂ ਨੇ। ਚਾਚਾ ਜੀ ਨੇ ਤਾਂ ਘਰੇ ਵੀ ਬਾਗ ਲਾ ਰੱਖਿਆ, ਆੜੂ, ਚੀਕੂ, ਫਾਲਸਾ। ਫਾਲਸਾ ਮੈਂ ਤਾਂ ਖੈਰ ਦੇਖਿਆ ਨਹੀਂ ਹੋਵੇ ਇਹਨਾਂ ਕਦੇ। ਚਾਚਾ ਜੀ ਸਤਿ ਸ਼੍ਰੀ ਅਕਾਲ। ਮੈਂ ਤਾਂ ਤੁਹਾਨੂੰ ਉਧਰ ਮਿਲਣ ਗਈ ਸੀ, ਘਰੇ ਗਈ ਸੀ ਮੈਂ, ਕਾਫੀ ਦੇਰ ਬੈਠੀ ਰਹੀ।
ਆ ਗਿਆ ਬੇਟੇ, ਆ ਗਿਆ। ਹੈਂ, ਮੈਨੂੰ ਆ ਗਿਆ ਫੋਨ, ਮੈਂ ਮੈਂ ਆਉਣਾ ਅੱਜ, ਮੈਂ ਆਉਣ ਲੱਗਾ, ਸ਼ਵਿੰਦਰ ਆ ਗਏ।
ਹਾਂ, ਹੋਰ ਹੋਰ ਠੀਕ ਆ?
ਠੀਕ ਹੈ ਬਈ, ਬਹੁਤ ਵਧੀਆ।
ਸ਼ਿਮਲਾ ਮਿਰਚ ਵੀ ਲੱਗੀਆਂ ਹੋਈਆਂ ਹੈ।
ਹੂੰ
ਆਹ ਵੇਖੋ ਥੱਲੇ ਪਾਣੀ 'ਚ ਲੱਗੀ ਹੁੰਦੀ ਹੈ। ਆ ਸੀ ਲੱਗਾ ਰਹੀ ਪਾਣੀ ਹਨਾ।
ਤੋੜ ਲੈ, ਤੋੜ ਲੈ
ਆ ਫੜੋ, ਇੱਕ ਹੋਰ ਵੀ ਆ, ਫੜੋ, ਵੱਡੀ ਆ ਵੀ ਬਹੁਤ।
ਤੂੰ। ਲਓ ਜੀ, ਉਹ ਲਿਆ ਵੀ ਉਹ ਲਿਫਾਫਾ ਕਿੱਧਰ ਗਿਆ ਉਹ?
ਆ ਲੋ,
ਉਹ ਫਤਿਹ ਉਰੇ ਆ।
ਆ ਲੋ। ਕਿੰਨੀਆਂ ਸੋ ਬਸ ਉਹ ਥੱਲੇ ਪਾਣੀ 'ਚ ਲੱਗ ਰਹੀ ਸੀ, ਮੈਂ ਕਿਹਾ ਚੱਲ ਤੋੜ ਲਓ।
ਕਿਹਦੇ ਲਈ ਤੋੜੀ ਜਾਂਦੀ ਇਹਨੂੰ?
ਕੀ ਲੈਣ ਗਿਆ ਲਿਫਾ?
ਲਿਫਾਫੇ
ਇੰਨੇ ਲਿਫਾਫੇ ਕੀ ਕਰਨੇ?
ਸਬਜ਼ੀ ਲੈਵਾਂਗੇ ਕੋਈ
ਕੀ ਕੁਛ ਲਾਇਆ ਚਾਚਾ ਜੀ? ਸ਼ਿਮਲਾ ਮਿਰਚ ਹੈ। ਆ ਕੀ ਆ?
ਜ਼ੁਕੀਨੀ।
ਨਹੀਂ।
ਇਹ ਵੱਡੀਆਂ ਵੱਡੀਆਂ ਹੋਈਆਂ ਪਈਆਂ ਇਹ ਵੀ।
ਹਾਂ
ਵੱਡੀ ਹੁੰਦੀ ਹੈ।
ਅੱਛਾ, ਇਹ ਤਾਂ ਉਹ ਨਹੀਂ ਕੱਚਾ ਜਿਹੜਾ ਲੰਬਾ ਜਿਹਾ ਪੇਠਾ ਜਿਹਾ ਹੁੰਦਾ, ਉਹੀ ਹੈ।
ਹਾਂ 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 ਪਹਿਲੀ ਵਾਰ ਭਾਈ।
ਉਹ ਨਹੀਂ ਹੈ।
ਅੱਛਾ, ਆਪ ਮੰਡੀ 'ਚ ਪਿਆ ਤਾਂ ਹੁੰਦਾ ਉਹੀ,
ਜ਼ੁਕੀ ਉਹ ਜ਼ੁਕੀਨੀ ਤੇ ਪੇਠੇ 'ਚ ਫਰਕ ਹੁੰਦਾ।
ਉਹ ਪੇਠੇ ਵਰਗੀ ਹੁੰਦੀ ਹੈ।
ਜਾ ਪੁੱਤ, ਖਾ ਲੈ ਰੋਟੀ ਥੋੜਾ, ਆਪਣੇ ਕਾਰ ਸੁਧਾਰ ਲਾ ਸਮਾਨ।
ਆ ਆ ਤਾਂ ਕੀ ਹੈ?
ਹੂੰ।
ਉਹ ਤਾਂ ਐਵੇਂ ਉਹ ਕੀ ਆ, ਦੇਖਿਆ ਲਾ ਲਾ ਟੀਕੇ ਵਧਾ ਦਿੰਦੇ ਨੇ, ਕਿੰਨੇ ਵਧੀਆ ਹੁੰਦਾ ਉੱਥੇ। ਭਿੰਡੀ ਤਾਂ ਚਾਚਾ ਜੀ ਦੇ ਤਾਂ ਇੰਨੇ ਇੰਨੇ ਕੁ ਬੂਟੇ ਤੇ ਹੋਈ ਪਈ ਹੈ, ਦੇਖੋ ਤੇਰੇ
ਹੂੰ ਪਾਣੀ ਨਾ ਵੱਧ ਦਿਆ ਕਰੋ ਭਿੰਡੀ।
ਮਿੱਟੀ ਕਰਕੇ ਹੋਣਾ, ਇਹ ਤਾਂ ਰੋਜ਼ ਪਾਣੀ ਦੇਣ ਪੈ ਜਾਂਦੇ ਆ।
ਨਾ ਨਾ ਨਾ, ਪਾਣੀ ਘੱਟ। ਭਿੰਡੀ ਦਾ ਤਾਂ ਇਹ ਹੈ ਬੇਟੇ, ਜੇ ਆਪਾਂ ਸਵੇਰੇ ਉੱਠ ਕੇ ਨਾ ਮਾਰਨਿੰਗ ਦੇਖੀ ਦੀ ਵੀ ਐ ਮੁਰਝਾਈ ਪਈ ਹੈ, ਫੇਰ ਪਾਣੀ ਦਿਓ। ਦੁਪਹਿਰੇ ਹਰੇਕ ਸਬਜ਼ੀ ਮੁਰਝਾ ਜਾਂਦੀ ਹੈ।
ਬੈਂਗਣ, ਟਮਾਟਰ ਲੰਬੇ ਵਾਲੇ ਲੱਗੇ ਪਏ ਹਨ।
ਮਟਰ।
ਆ ਵੀ ਉਹੀ ਚੀਜ਼ ਹੈ।
ਇਹ ਸਲੰਗ।
ਐ ਚੱਕਿਆ ਐ ਉੱਤੇ
ਹਾਂ, ਨਹੀਂ ਨਹੀਂ, ਨਹੀਂ ਨਹੀਂ, ਉਹ ਜੱਫੇ ਹੁੰਦੇ ਨੇ ਉਹ ਹੁੰਦੇ ਆ ਹੱਡੀਆਂ ਦੇ ਰੋਗ ਚੱਕੇ ਜਾਂਦੇ ਸੀ ਨਾ।
ਇਹ ਚਾਚਾ ਜੀ ਦਾ ਇੱਥੇ ਨੌਲੇਜ 'ਚ ਕਮਰਾ ਜਿਹਦੇ 'ਚ ਸਾਰੇ ਸੰਦ ਪਏ ਨੇ ਹਨਾ, ਪੁਰਾਣੇ ਸਲੰਗਾਂ ਪਈਆਂ ਨੇ ਤੇ ਜੱਫੇ ਪਏ ਆ, ਤੰਗਲੀਆਂ ਪਈਆਂ ਨੇ, ਸਾਰੇ ਸੰਦ ਪਏ ਨੇ, ਕਿਉਂਕਿ ਹੁਣ ਜੇ
ਆਹ ਸਲੰਗ ਮੰਜਾ ਜਿਹਾ ਬਣਿਆ ਹੋਇਆ।
ਆ ਵੀ ਕੰਮ ਲੱਗਦਾ ਹੁਣ ਭਾਈ।
ਖੇਤੀਬਾੜੀ ਦਾ ਕੰਮ ਕਰਦੇ ਆ ਫਿਰ ਸੰਦਾਂ ਦੀ ਲੋੜ ਤਾਂ ਪੈਂਦੀ ਹੈ। ਤੇ ਚਾਚਾ ਜੀ ਨੇ ਬੀਜ ਵਗੈਰਾ ਸਾਂਭ ਕੇ ਰੱਖੇ ਹੋਏ ਸੀਗੇ
ਕਰੇਲੇ ਦੇ ਬੀਜ ਲੈਣੇ ਬੇਟਾ?
ਕਰੇਲੇ ਦਾ ਜਗ੍ਹਾ ਜੀ ਲੈ ਗਿਆ ਤਾਂ ਮੇਨ
ਤੇ ਅਸੀਂ ਉਹਨਾਂ ਤੋਂ ਕਾਫੀ ਸਾਰੇ ਬੀਜ ਲਏ,
ਸੰਦ ਹੀ ਬਣਾਏ ਹੋਏ ਆ ਵੈਸੇ ਤਾਂ।
ਤਾਂ ਭਿੰਡੀ ਦਾ ਚਾਹੀਦਾ ਸੀਗਾ।
ਦੇਖੋ ਖੱਬਲ ਰੋਣ ਲਈ।
ਸਬਜ਼ੀਆਂ ਦੇ ਬੀਜ ਲੈ ਕੇ ਆਏ ਫਿਰ ਇੱਥੇ ਘਰੇ ਗਮਲਿਆਂ 'ਚ ਲਗਾਉਣ ਵਾਸਤੇ।
ਆ ਵੀ ਲੱਗਦਾ ਭਿੰਡੀ ਦਾ ਚਾਹੀਦਾ।
ਫਿਰ ਉੱਧਰ ਚਲੇ ਗਏ ਚਾਚਾ ਜੀ ਦੇ ਘਰ ਵੱਲ, ਫਲੀਆਂ ਤੋੜੀਆਂ ਸੀ ਗੁਆਰੇ ਦੀਆਂ, ਉਹ ਲੈ ਕੇ।
ਆ ਲੈ ਜਾ ਅੰਦਰ ਫਲੀਆਂ,
ਲੈ ਥੋੜੇ ਨਾਲ ਮੈਂ ਲੈ ਲੈ ਬੀ ਪਾ ਦੇ ਮੈਨੂੰ।
ਪਹਿਲੀ ਵਾਰੀ ਤੋੜੀਆਂ ਸੀ ਗੁਆਰੇ ਦੀਆਂ ਫਲੀਆਂ, ਬਹੁਤ ਸਵਾਦ ਬਣਦੀਆਂ ਨੇ।
ਤੁਸੀਂ ਬੀਜ ਲੈ ਕੇ ਆਓ।
ਫਿਰ ਅਸੀਂ ਉਹ ਵੀ ਲੈ ਕੇ ਆਏ ਨਾਲ।
ਨਹੀਂ ਗਿਰਦੀਆਂ। ਬੀਜ ਚਾਚਾ ਜੀ ਨੇ ਅਲਮਾਰੀਆਂ 'ਚ ਸਾਂਭ ਸਾਂਭ ਕੇ ਰੱਖੇ ਹੋਏ ਆ।
ਇਹ ਚਾਚਾ ਜੀ ਦੀ ਵਿਹੜਾ ਤੇ ਕੋਠੀ ਇਹਨਾਂ ਦੇ ਅੰਦਰ ਕਾਫੀ ਉੱਚੀ ਬਣੀ ਹੋਈ ਹੈ, ਬਹੁਤ ਖੁੱਲ੍ਹਾ ਵਿਹੜਾ, ਬਹੁਤ ਵੱਡਾ ਘਰ ਹੈ ਇਹ ਵੀ।
ਰੈਂਬੋ, ਅਸੀਂ ਫੇਰ ਆ ਗਏ।
ਤੇ ਸਾਡੇ ਪਿੰਡ ਮਤਲਬ ਸਾਡੇ ਸਾਰੇ ਘਰ ਹੀ ਬਹੁਤ ਵੱਡੇ ਔਰ ਖੁੱਲ੍ਹੇ ਖੁੱਲ੍ਹੇ ਬਣੇ ਹੋਏ ਨੇ। ਸੋ ਇਹਨਾਂ ਦਾ ਵੀ ਵਿਹੜਾ ਬਹੁਤ ਵੱਡਾ ਹੈ ਅੰਦਰ। ਫਿਰ ਮੈਂ ਉਹ ਫਲੀਆਂ ਅੰਦਰ ਰੱਖਣ ਗਈ ਸੀ ਇਸ ਕਰਕੇ। ਤੇ ਇਹ ਅੰਦਰੋਂ ਉਹਨਾਂ ਦਾ ਲੌਬੀ, ਡਰਾਇੰਗ ਰੂਮ ਸਾਰਾ।
ਹਾਂ ਹਾਂ, ਗੁਆਰੇ ਦੀਆਂ ਫਲੀਆਂ। ਅੱਜ ਪਹਿਲੇ ਦਿਨ ਲਾਈਆਂ ਨੇ। ਹਾਂ, ਲੈ ਗਏ ਨੇ। ਐਵੇਂ ਜਾਏਗੀ।
ਲੋ ਜੀ, ਫਿਰ ਅਸੀਂ ਵਾਪਸੀ ਚਾਲੇ ਪਾ ਲਏ ਤੇ ਇੱਦਾਂ ਸਾਰੀ ਮੌਜ ਮਸਤੀ ਕਰਦੇ ਹੋਏ ਫ ਸਬਜ਼ੀਆਂ ਸੁਬਜ਼ੀਆਂ ਕਾਫੀ ਸਾਰੀਆਂ ਇਕੱਠੀਆਂ ਕਰਕੇ ਲੈ ਕੇ ਆਏ ਉੱਥੋਂ, ਕਿਉਂਕਿ ਪਿੰਡ ਦੀਆਂ ਸਬਜ਼ੀਆਂ ਦਾ ਤਾਂ
ਆੜੂ ਲੈਣੇ?
ਸੋਹਣੇ ਆ ਦੇਖਣ ਨੂੰ।
ਖੇਤ ਦੀਆਂ ਸਿਰਫ ਰੂੜੀ ਦੀ ਖਾਦ ਦੀਆਂ ਨੇ, ਉਹਨਾਂ ਦਾ ਸਵਾਦ ਹੀ ਵੱਖਰਾ। ਰਸਤੇ 'ਚ ਆੜੂਆਂ ਵਾਲਾ ਦਿਖ ਗਿਆ, ਉਹਦੇ ਕੋਲੇ ਖੜ੍ਹ ਗਏ, ਆੜੂ ਬਹੁਤ ਸੋਹਣੇ ਸੀ, ਅਸੀਂ ਆੜੂ ਖਰੀਦ ਲਏ।
ਰੇਟ ਪੁੱਛੋ ਇਹਨੂੰ ਕੀ ਰੇਟ ਆ।
ਤੇ ਚਲੋ ਜੀ, ਫਿਰ ਅਸੀਂ ਆੜੂ ਲੈ ਕੇ ਤੇ ਕਿਉਂਕਿ ਉੱਥੇ ਯੂਨੀਵਰਸਿਟੀ ਦੇ ਪਿੱਛੇ ਇੱਕ ਬਾਗ ਆ, ਉੱਥੇ ਆੜੂ ਨੇ, ਆੜੂ ਬਹੁਤ ਕਰੰਚੀ ਵੀ ਸੀਗੇ, ਦੇਖਣ ਨੂੰ ਵੀ ਸੋਹਣੇ ਸੀ, ਅਸੀਂ ਆੜੂ ਖਰੀਦੇ
ਚਾਬੀ ਤੁਹਾਡੇ ਕੋਲ ਹੈ?
ਤੇ ਮਰਜ਼ੀ ਲੈ ਕੇ ਖਾਓ।
ਤੇ ਫਿਰ ਆਪਾਂ ਵਾਪਸ ਪਟਿਆਲੇ ਵੱਲ ਨੂੰ ਆ ਗਏ।
ਦੇਖਣ ਨੂੰ ਹਰੇ ਜਿਹੇ ਪਰ ਸਭ ਠੀਕ ਆ।
ਰਸਤੇ ਦੇ ਵਿੱਚ ਦੇਖਿਆ ਫਿਰ ਲੋਕਾਂ ਨੇ ਅੱਗ ਤਾਂ ਲਗਾਈ ਹੋਈ ਸੀਗੀ, ਪਰ ਗਰਮੀ ਵੀ ਸੀ, ਪਰ ਲੋਕ ਹਟਦੇ ਤਾਂ ਹੈ ਨਹੀਂ, ਪਤਾ ਹੀ ਹੈ ਤੁਹਾਨੂੰ, ਹੈ ਨਾ।
ਖੇਤਾਂ ਚ ਹਟਦੇ ਨਹੀਂ ਆ ਲੋਕ
ਚਲੋ ਜੀ, ਫਿਰ ਅਸੀਂ ਘਰਾਂ ਨੂੰ ਵਾਪਸ ਪਹੁੰਚ ਗਏ ਤੇ ਫਿਰ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ।
ਆਇਆ ਆਪਣੀ ਜ਼ਮੀਨ ਆ।
ਬਹੁਤ ਬਹੁਤ।